ਅੱਜ ਪਿੰਡ ਖਹਿਰਾ ਬੇਟ ਦੇ ਵਿੱਚ ਨਿਸ਼ਾਨਦੇਹੀ ਹੋਈ ਆ ਪਿੰਡ ਦੇ ਪੰਚਾਇਤ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਆਣ ਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਆਣ ਕੇ ਨਿਸ਼ਾਨਦੇਹੀ ਕਰਵਾਈ ਗਈ ਆ। ਨਿਸ਼ਾਨਦੇਹੀ ਦੇ ਵਿੱਚ ਹਾਜ਼ਰ ਹੋਏ ਨੇ ਸੇਵਾ ਸਿੰਘ ਸਰਪੰਚ, ਪੰਚਾਇਤ ਮੈਂਬਰ, ਉਹਨਾਂ ਦੀ ਸਾਰੀ ਟੀਮ। ਆਓ ਆਪਾਂ ਗੱਲ ਕਰਦੇ ਹਾਂ ਸੇਵਾ ਸਿੰਘ ਸਰਪੰਚ ਦੇ ਨਾਲ। ਹਾਂਜੀ ਸਰਪੰਚ ਸਾਹਿਬ, ਅੱਜ ਕੀ ਕੀ ਹੋਇਆ ਤੇ ਕਿਵੇਂ?
ਅੱਜ ਜੀ ਨਿਸ਼ਾਨਦੇਹੀ ਹੋਈ ਆ ਜੋ ਸਾਡੇ ਪਿੰਡ ਦੀ ਸੀਗੀ, ਕੋਈ ਬੰਦਿਆਂ ਥੱਲੇ ਸੀਗੀ। ਇਹ 119 ਕਨਾਲਾਂ ਨੇ ਕੁਛ ਵੀ ਸਾਡਾ ਪੰਚਾਇਤ ਦਾ ਹਿੱਸਾ ਬੋਲਦਾ, ਬਹੁਤ ਚਿਰ ਦਾ ਸਾਡਾ ਕੇਸ ਚੱਲਦਾ ਸੀਗਾ। ਇਹਨਾਂ ਬੰਦਿਆਂ ਨੇ ਦੋ ਵਾਰੀ ਪਹਿਲਾਂ ਨਿਸ਼ਾਨਦੇਹੀ ਰੋਕਦੇ, ਡੀਡੀਪੀਓ ਮੈਡਮ ਨੇ ਸਾਡੇ ਆਰਡਰ ਕਰਤੇ ਸੀਗੇ। ਉਹਨਾਂ ਨੇ ਸਾਰਾ ਕੁਝ ਲਿਆ ਕੇ ਆਪਣਾ ਕਾਨੂੰਗੋ ਸਾਹਿਬ ਆਏ ਨੇ, ਬਾਕੀ ਹੋਰ ਸਾਡੇ ਮਹਿਕਮੇ ਵਾਲੇ ਆਏ ਨੇ, ਪੰਚਾਇਤ ਵਾਲੇ ਅਫਸਰ ਆਏ ਨੇ, ਜਿਹੜੇ ਸਾਰਿਆਂ ਨੇ ਆ ਕੇ ਨਿਸ਼ਾਨੀਆਂ ਲਵਾਤੀਆਂ ਨੇ। ਹੁਣ ਜਿਹੜਾ ਸਾਡਾ ਹਿੱਸਾ ਹੋਊਗਾ ਉਹ ਕੱਢ ਕੇ ਸਾਨੂੰ ਦੇਣਗੇ। ਉਹ ਇੱਕ ਮਤਾ ਪਾ ਕੇ ਦਾਂਗੇ ਡੀਡੀਪੀਓ ਮੈਡਮ ਨੂੰ, ਉਹ ਨਾਲ ਦੀ ਨਾਲ ਕਰ ਦੇਣਗੇ।
ਅੱਜ ਕੱਲੀ ਨਿਸ਼ਾਨਦੇਹੀ ਹੋਈ ਆ ਜਾਂ ਕਬਜ਼ਾ ਵੀ ਹੋਇਆ?
ਨਹੀਂ, ਅੱਜ ਕੱਲੀ ਨਿਸ਼ਾਨਦੇਹੀ ਹੋਈ ਹੈ ਜੀ, ਕਬਜ਼ਾ ਨਹੀਂ ਹੋਇਆ। ਕਬਜ਼ੇ ਦਾ ਕਹਿੰਦੇ ਮਤਾ ਪਾ ਕੇ ਦੋ ਫਿਰ ਕਰ ਦਿੰਦੇ ਹਾਂ।
ਠੀਕ। ਇਹ ਅਸੀਂ ਸਾਡੇ ਨਾਲ ਸੇਵਾ ਸਿੰਘ ਸਰਪੰਚ ਦੇ ਨਾਲ ਨੇ ਸਰਜੀਤ ਸਿੰਘ ਮੈਂਬਰ ਪੰਚਾਇਤ ਖਹਿਰਾ ਬੇਟ।
ਹਾਂਜੀ ਸਰ, ਸਾਡਾ ਨਾ 2-3 ਸਾਲ ਤੋਂ ਕੇਸ ਚੱਲ ਰਿਹਾ ਸੀ ਇਸ ਜ਼ਮੀਨ ਦਾ, ਪੰਚਾਇਤੀ ਜ਼ਮੀਨ ਸੀ। ਔਰ ਜਿਹੜੀ ਪਹਿਲੀ ਪੰਚਾਇਤ ਬਣੀ ਸੀ, ਕੁਛ ਜਿਹੜਾ ਸਰਪੰਚ ਸੀਗਾ, ਜਿਹੜਾ ਪਿੰਡ ਦਾ ਪਹਿਲਾ ਸਰਪੰਚ ਸੀਗਾ, ਉਹ ਪਿੰਡ ਦੀ ਜ਼ਮੀਨ ਛਡਾਉਣਾ ਨਹੀਂ ਚਾਹੁੰਦਾ ਸੀ। ਮੈਂ ਇੱਕ ਦੋ ਵਾਰੀ ਉਹਨੂੰ ਸਰਪੰਚ ਨੂੰ ਬੇਨਤੀ ਕੀਤੀ, ਹਰਦੀਪ ਸਿੰਘ ਲੱਕੀ ਨੂੰ, ਵੀ ਆਪਾਂ ਪਿੰਡ ਦੇ ਵਿੱਚ ਕੁਛ ਰਕਬਾ ਪਿਆ ਆ ਆਪਣਾ ਪਿੰਡ 'ਚ, ਤੇ ਆਪਾਂ ਛਡਾ ਕੇ ਨਾ ਕੁਛ ਗਰੀਬ ਵਿਚਾਰੇ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਕੋਲ ਘਰ ਨਹੀਂ ਹੈਗੇ, ਉਹਨਾਂ ਨੂੰ ਘਰਾਂ ਵਾਸਤੇ ਜਗ੍ਹਾ ਪੰਜ ਚਾਰ ਚਾਰ ਮਰਲੇ ਦੇ ਕੇ ਆਪਾਂ ਉਹਨਾਂ ਦਾ ਮਦਦ ਕਰੀਏ। ਔਰ ਜਿਹੜਾ ਹਰਦੀਪ ਸਿੰਘ ਸਰਪੰਚ ਸੀਗਾ, ਉਹ ਜਿਹੜਾ ਅਮੀਰ ਆਦਮੀ ਸੀ, ਲੈਂਡਲਾਰਡ ਬੰਦੇ ਸੀ, ਉਹਨਾਂ ਨਾਲ ਮਿਲਿਆ ਹੋਇਆ ਸੀ ਔਰ ਉਹਨਾਂ ਦੀ ਹੈਲਪ ਕਰਦਾ ਸੀ। ਗਰੀਬ ਬੰਦੇ ਦਾ ਉਹਨੇ ਕੁਛ ਨਹੀਂ ਅੱਜ ਤੱਕ ਸੋਚਿਆ। ਹੁਣ ਉਸ ਤੋਂ ਬਾਅਦ ਦੁਬਾਰਾ ਜਦੋਂ ਸੂਝਵਾਨ ਪੰਚਾਇਤ ਨਵੀਂ ਬਣੀ ਆ ਜੀ, ਸਾਰੇ ਮੈਂਬਰ ਸੂਝਵਾਨ ਆ, ਪਿੰਡ ਬਾਰੇ ਜਿਨ੍ਹਾਂ ਨੂੰ ਕੁਝ ਤਜਰਬਾ ਆ, ਇਹਨਾਂ ਨੇ ਮਿਲ ਕੇ ਉਪਰਾਲਾ ਕੀਤਾ ਕੁਛ ਤੇ ਪ੍ਰਸ਼ਾਸਨ ਨਾਲ ਮਿਲ ਕੇ ਅੱਜ ਨਿਸ਼ਾਨਦੇਹੀ ਕਰਵਾਈ ਗਈ ਆ। ਤੇ ਪ੍ਰਸ਼ਾਸਨ ਨੇ ਸਾਨੂੰ ਯਕੀਨ ਦਿਵਾਇਆ ਆ ਵੀ ਤੁਹਾਨੂੰ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਇਹਦਾ ਕਬਜ਼ਾ ਵੀ ਦਵਾਇਆ ਜਾਊਗਾ ਤੇ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਸ਼ੁਰੂ ਕਰਾਂਗੇ। ਜਿਹੜੀ ਪੰਜ ਪੰਜ ਮਰਲੇ ਜਾਂ ਕਿਸੇ ਨੂੰ ਗਰੀਬ ਨੂੰ ਜਾਂ ਕੁਛ ਦੇਣੀ ਆ, ਉਹ ਅਸੀਂ ਪੰਚਾਇਤ 'ਚ ਬੈਠ ਕੇ ਇੱਕ ਸਾਂਝਾ ਮਤਾ ਪਾਵਾਂਗੇ ਪਿੰਡ ਨਾਲ ਮਿਲ ਕੇ, ਤੇ ਉਸ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਆ ਉਹ ਅਸੀਂ ਸ਼ੁਰੂ ਕਰਾਂਗੇ।
ਸਰਪੰਚ ਸਾਹਿਬ, ਜਿਹੜੇ ਅੱਜ ਮੁਲਾਜ਼ਮ ਆਏ ਨੇ, ਕੀ ਉਹਨਾਂ ਦਾ ਤੁਸੀਂ ਧੰਨਵਾਦ ਕਰਨਾ?
ਹਾਂਜੀ ਹਾਂਜੀ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜੇ ਅਫਸਰ ਆਏ ਨੇ, ਮੁਲਾਜ਼ਮ ਆਏ ਨੇ, ਅਸੀਂ ਬਹੁਤ ਧੰਨਵਾਦ ਕਾਨੂੰਗੋ ਸਾਹਿਬ ਦਾ ਧੰਨਵਾਦ ਕਰਦੇ ਹਾਂ, ਚੌਂਕੀ ਇੰਚਾਰਜ ਦਾ ਧੰਨਵਾਦ ਕਰਦੇ ਹਾਂ, ਜੋ ਵੀ ਇੱਥੇ ਪੁਲਿਸ ਪ੍ਰਸ਼ਾਸਨ ਆਇਆ ਉਹਦਾ ਧੰਨਵਾਦ ਕਰਦੇ ਹਾਂ ਜੀ। ਡੀਡੀਪੀਓ ਮੈਡਮ ਨੇ ਬਹੁਤ ਸਾਡਾ ਉਹਦਾ ਧੰਨਵਾਦ ਕਰਦੇ ਹਾਂ, ਸਪੈਸ਼ਲ ਧੰਨਵਾਦ ਕਰਦੇ ਹਾਂ ਡੀਡੀਪੀਓ ਮੈਡਮ ਦਾ।
ਸਪੈਸ਼ਲ ਧੰਨਵਾਦ ਕਰਦੇ।
ਉਹਨੇ ਸਾਡੇ ਹੱਕ 'ਚ ਕੀਤਾ। ਬਹੁਤ ਚਿਰ ਦਾ ਕੇਸ ਲੱਗਿਆ। ਸਾਡਾ ਇੱਕ ਮੈਂਬਰ ਪੰਚਾਇਤ ਸਰਜੀਤ ਸਿੰਘ ਜਿਹੜਾ ਇਹਨੂੰ ਜੁਟ ਕੇ ਚੱਲਿਆ ਸੀ, ਉਹਨੇ ਵੱਟ ਕੱਢਤਾ। ਜਿਹੜਾ ਪਹਿਲਾ ਸਾਡਾ ਸਰਪੰਚ ਸੀਗਾ, ਉਹਨੇ ਇਹਦੀ ਪੇਸ਼ ਨਹੀਂ ਜਾਣ ਦਿੱਤੀ, ਕਿਉਂਕਿ ਪੰਜ ਮੈਂਬਰ ਉਦੋਂ ਮੇਰੇ ਵੀ ਬਣੇ ਸੀਗੇ। ਉਹਨਾਂ ਨੇ ਹੇਰਾਫੇਰੀ ਕਰਕੇ ਚਲੋ ਮੈਨੂੰ ਸਰਪੰਚ ਤਾਂ ਨਹੀਂ ਬਣਨ ਦਿੱਤਾ, ਪਰ ਮੈਂਬਰ ਮੇਰੇ ਪੰਜ ਬਣ ਗਏ ਸੀ। ਪੰਜ ਬਣਨ ਕਰਕੇ ਉਹਨਾਂ ਨੇ ਇਹਨੂੰ ਕਹਿੰਦੇ ਸੀ ਵੀ ਇਹ ਇਕੱਲਾ ਹੀ ਆ, ਪਰ ਇਹਨੇ ਮੈਨੂੰ ਜਦੋਂ ਆ ਕੇ ਦੱਸਿਆ, ਮੈਂ ਪੰਜਾਂ ਮੈਂਬਰਾਂ ਦਾ ਮਤਾ ਪਵਾ ਕੇ ਅਸੀਂ ਕੇਸ ਨੂੰ ਸਿਰੇ ਲਾ ਚੁੱਕੇ। ਹੁਣ ਅਸੀਂ ਆਪ ਸਰਕਾਰ ਬਣਾ ਕੇ ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਐਮਐਲਏ ਸਾਹਿਬ ਨੇ ਬਹੁਤ ਹੈਲਪ ਕੀਤੀ ਸਾਡੀ।
ਉਹਨੂੰ ਵੀ ਅਸੀਂ ਕਿਹਾ ਸੀ ਇਹ ਬੰਦੇ ਦੋ ਤਿੰਨ ਵਾਰੀ ਪੈਸੇ ਪੂਏ ਦੇ ਕੇ ਕਰਾ ਰਹੇ ਕੰਮ। ਅਸੀਂ ਚਲੋ ਆਪਦਾ ਜ਼ੋਰ ਲਾ ਕੇ ਜਿੰਨਾ ਵੀ ਸਾਡੇ ਕੋਲ ਪੁੱਜਿਆ ਅਸੀਂ ਕੀਤਾ। ਐਮਐਲਏ ਸਾਹਿਬ ਦਾ ਇਹ ਧੰਨਵਾਦ ਕਰਦੇ ਹਾਂ, ਹੋਰ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜੀ।
ਡੀਡੀਪੀਓ ਮੈਡਮ ਨਵਦੀਪ ਕੌਰ ਜੀ ਦਾ ਸਪੈਸ਼ਲ ਤੋਂ ਧੰਨਵਾਦ ਕਰਦੇ ਹਾਂ। ਇਹ ਬਹੁਤ ਵਧੀਆ ਲੁਧਿਆਣੇ ਦੇ ਅਫਸਰ ਨੇ ਜੀ ਸਾਡੇ, ਤੇ ਜੋ ਸਾਡੀ ਇਹਨਾਂ ਨੇ ਵਧੀਆ ਗੱਲਬਾਤ ਜਿਹੜੀ ਜੋ ਸੁਣਦੇ ਰਿਹਾ ਤੇ ਸਾਡੇ ਫੈਸਲੇ ਦੇ ਵਿੱਚ ਇਹਨਾਂ ਨੇ ਸੱਚਾਈ ਤੇ ਚੱਲਿਆ ਜੀ। ਇਹਨਾਂ ਦਾ ਸਪੈਸ਼ਲ ਧੰਨਵਾਦ ਅਸੀਂ ਕਰਦੇ ਹਾਂ, ਡੀਡੀਪੀਓ ਮੈਡਮ ਨਵਦੀਪ ਕੌਰ।
ਜੋ ਕਿ ਪਹਿਲਾਂ ਪੰਚਾਇਤ ਸੀਗੀ ਖਹਿਰਾ ਬੇਟ ਦੀ, ਹਰਦੀਪ ਸਿੰਘ ਸਰਪੰਚ, ਉਹਨੇ ਮੈਨੂੰ ਬਹੁਤ ਹਰਾਸਮੈਂਟ ਕੀਤਾ ਵੀ ਪਿੰਡ ਦੀ ਜ਼ਮੀਨ ਜੇ ਛਡਾਏਗਾ ਤੇਰੇ ਤੇ ਕੋਈ ਨਾ ਕੋਈ ਨਜਾਇਜ਼ ਕਾਰਵਾਈ ਕਰਵਾਈ ਜਾਊਗੀ, ਤੂੰ ਹਟ ਜਾ। ਅਜੇ ਤੱਕ ਮੈਨੂੰ ਤਾਂ ਦਬਾਅ ਪਾਈ ਜਾ ਰਿਹਾ ਜੀ ਉਹ ਬੰਦਾ, ਤੇ ਇਸ ਕਰਕੇ ਅਸੀਂ ਕੋਈ ਬਿਨਾਂ ਡਰ ਤੋਂ ਬਿਨਾਂ ਭੈ ਤੋਂ ਇਹ ਕੰਮ ਕੀਤਾ ਆ। ਜੋ ਮੁੱਦਾ ਸੀਗਾ ਅਸੀਂ ਉਹਨੂੰ ਸਿਰੇ ਚਾੜਿਆ ਜੀ।